ਪ੍ਰਵਾਸੀਆਂ ਨੂੰ ਕੋਈ ਪਿੰਡ ਵਿੱਚ ਰਹਿਣ ਲਈ ਜਗ੍ਹਾ ਨਹੀਂ ਦਊਂਗਾ।
ਸਹੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਆ ਪ੍ਰਵਾਸੀਆਂ ਦੀ ਕੋਈ ਵੋਟ ਨਹੀਂ ਬਣੂਗੀ ਇੱਥੇ।
ਠੀਕ ਆ ਜੀ। ਜਿਹਨਾਂ ਦੀਆਂ ਬਣੀਆਂ ਉਹ ਕੈਂਸਲ ਹੋਣੀਆਂ ਚਾਹੀਦੀਆਂ।
ਉਹ ਕੈਂਸਲ।
ਜਿਹੜੀਆਂ ਵੋਟਾਂ ਬਣੀਆਂ ਆ ਉਹ ਮਤਾ ਪਾ ਕੇ ਉਹਨੂੰ ਕੈਂਸਲ ਕਰਾਵਾਂਗੇ।
ਹੂੰ ਹੂੰ ਹੂੰ।
ਠੀਕ ਹੈ ਜੀ, ਉਹ ਕੈਂਸਲ ਹੀ ਹੋਣੀਆਂ ਚਾਹੀਦੀਆਂ ਆ। ਠੀਕ ਹੈ ਜੀ। ਹਾਂਜੀ ਹਾਂਜੀ, ਉਹਨਾਂ ਤੇ ਬਣੀਆਂ ਉੱਥੇ ਰੱਖਣਾ ਨੂੰ।
ਉਹ ਬਣੀਆਂ ਯਾਰ, ਉਹ ਬਣੀਆਂ, ਉਹ ਚੱਲਦੀ ਹੈ ਵੋਟਾਂ ਯਾਰ, ਉਹਨੇ ਉੱਧਰ ਚੱਲਦੀ ਹੈ। ਇਹ ਦੋ ਦੋ ਵੋਟਾਂ ਬਣਾਈ ਬੈਠੇ ਆ।
ਪ੍ਰਵਾਸੀਆਂ ਨੂੰ ਕੋਈ ਆਪਣੇ ਘਰ ਜਾਂ ਮੋਟਰ ਦੇ ਵਿੱਚ ਪਨਾਹ ਨਹੀਂ ਦਊਂਗਾ ਮੋਟਰਾਂ ਤੇ। ਹੁਣ ਇਹ ਵੀ ਵਾਰਦਾਤ ਕਰਕੇ ਮੋਟਰਾਂ ਤੇ ਲੁਕੀ ਜਾਂਦੇ, ਸਾਨੂੰ ਨਹੀਂ ਪਤਾ ਵੀ ਮੋਟਰ ਤੇ ਕਿਸੇ ਦੀ ਕੌਣ ਬੈਠਾ ਕੌਣ ਨਹੀਂ ਬੈਠਾ।
ਬਾਹਰੋਂ ਬੰਦੇ ਆਏ ਤੇ ਲੱਭੇ ਨਹੀਂ।
ਠੀਕ ਆ, ਜਿਹੜਾ ਬੰਦਾ ਰੱਖਣਾ ਚਾਹੁੰਦਾ ਆ ਮੋਟਰ ਤੇ, ਚਲੋ ਜ਼ਿਮੀਂਦਾਰ ਭਰਾ ਨੇ ਕਿਸੇ ਨੇ ਰੱਖਣਾ ਆ, ਉਹਦਾ ਆਈਡੀ ਪ੍ਰੂਫ ਲੈ ਕੇ ਪਹਿਲਾਂ ਪੰਚਾਇਤ ਨੂੰ ਜਮ੍ਹਾਂ ਕਰਾਉਂਗਾ, ਫਿਰ ਪੰਚਾਇਤ ਫਿਰ ਥਾਣੇ ਦੇ ਵਿੱਚ ਉਹਦੀ ਵੈਰੀਫਿਕੇਸ਼ਨ ਕਰਾਉਂਗਾ। ਵੈਰੀਫਿਕੇਸ਼ਨ ਹੋਣ ਤੋਂ ਬਾਅਦ ਉਹ ਆਪਣਾ ਰੱਖਣ ਦਾ ਹੱਕਦਾਰ ਬਣਦਾ ਆ। ਠੀਕ ਆ, ਉਹਨੂੰ ਰੱਖਣ ਦੀ ਜ਼ਿੰਮੇਵਾਰੀ ਵੀ ਉਸੇ ਜ਼ਿਮੀਂਦਾਰ ਦੀ ਹੋਊਗੀ ਜਿਹਦੀ ਜ਼ਿਮੀਂਦਾਰ ਦੀ ਮੋਟਰ ਤੇ ਬੈਠਾ ਆ, ਜਾਂ ਜਿਹਦੇ ਘਰ ਦੇ ਵਿੱਚ, ਜਾਂ ਘਰ ਦੇ ਵਿੱਚ ਤਾਂ ਨਹੀਂ ਬੈਠਣ
ਹੂੰ।
ਘਰ ਦੇ ਵਿੱਚ ਬਿਲਕੁਲ ਨਹੀਂ,
ਦਿਆਂਗੇ ਅਸੀਂ। ਠੀਕ ਆ, ਪਿੰਡ ਦੇ ਪਿੰਡ ਦੇ ਵਿੱਚ ਨਹੀਂ, ਘਰ 'ਚ ਨਹੀਂ ਕਿਸੇ ਨੂੰ ਬੈਠਣਾ ਨਾ।
ਪਿੰਡੋਂ ਬਾਹਰ।
ਇਹਨਾਂ ਨੂੰ ਕੋਈ ਕਿਰਾਏ ਤੇ ਨਹੀਂ ਰੱਖੂੰਗਾ ਆਪਣੇ ਪਿੰਡ ਪਿੰਡ ਦੇ ਵਿੱਚ, ਨਾ ਘਰ ਤੇ ਨਾ ਮੋਟਰ ਤੇ ਨਾ ਬਾਹਰ ਕਿਤੇ। ਜਿਹੜਾ ਕੋਈ ਵੀ ਸਮਾਨ ਦਾ, ਕੋਈ ਸਬਜ਼ੀ ਆ ਜਾਂ ਕੋਈ ਇਦਾਂ ਦਾ ਮਨਿਆਰੀ ਦਾ ਸਮਾਨ ਕੋਈ ਵੇਚਣ ਆਉਂਦਾ, ਪਹਿਲੀ ਤਾਂ ਗੱਲ ਉਹਦੀ ਪਿੰਡ ਦੇ ਵਿੱਚ ਐਂਟਰੀ ਨਹੀਂ ਹੋਣੀ ਚਾਹੀਦੀ, ਜਿਹੜਾ ਭਈਆ ਵੇਚਣ ਆਉਂਦਾ ਜਾਂ ਕੋਈ ਵੀ ਆਉਂਦਾ।
ਸਹੀ ਹੈ,
ਜਿਹੜਾ ਸਮਾਨ ਵਾ, ਸਬਜ਼ੀ ਆ, ਕੁਛ ਵੀ ਆ, ਆਪਣੇ ਭਾਈਚਾਰੇ ਆਪਣੇ ਪੰਜਾ- ਪੰਜਾਬੀਆਂ ਤੋਂ ਹੀ ਲਿਆ ਜਾਵੇ।
ਹਾਂਜੀ।
ਸਹੀ ਹੈ।
ਠੀਕ ਆ, ਬਾਹਰੋਂ ਜਾਂ ਕੋਈ ਆਉਂਦਾ, ਕਈ ਬੰਦੇ ਨਾ ਉਹਦੇ ਆ ਜਾਂਦੇ ਆ ਵੀ ਅਸੀਂ ਤਾਂ ਇੱਥੇ ਅਹ, ਸਬਜ਼ੀ ਵੇਚਣ ਚੱਲ ਜਾਂਦੇ ਜਾਂ ਉਹਦੇ ਕੋਈ ਮੰਗਣ ਆ ਜਾਂਦੇ ਆ। ਮੰਗਣ ਉਹਦੇ ਵਿੱਚ ਸਾਨੂੰ ਕੀ ਪਤਾ ਵੀ ਉਹ ਕੌਣ ਹੈਗੇ ਕੌਣ ਨਹੀਂ ਹੈਗੇ। ਠੀਕ ਆ, ਮੰਗਣ ਜਿਹੜੇ ਆਉਂਦੇ ਆ ਉਹ ਵੀ ਕੋਈ ਕਾਂਡ ਕਰਕੇ ਜਾ ਸਕਦੇ ਆ।
ਜਿਹੜੇ ਵੇਚਦੇ ਰਾਤ ਨੂੰ ਕਰ ਜਾਂਦੇ।
ਪ੍ਰਵਾਸੀਆਂ ਨੂੰ ਕੋਈ ਪਿੰਡ ਦੇ ਵਿੱਚ ਨਾ ਜ਼ਮੀਨ ਮੁੱਲ ਨਹੀਂ ਵੇਚੂਗਾ।
ਸਹੀ ਆ।
ਠੀਕ ਆ ਜੀ, ਇਹਨਾਂ ਨੂੰ ਨਹੀਂ ਵੇਚਣੀ, ਬੇਸ਼ੱਕ ਚਾਰ ਪੈਸੇ ਘੱਟ ਲੈ ਲਓ, ਆਪਣੇ ਪੰਜਾਬੀ ਭਰਾ ਨੂੰ ਦੇ ਦਿਓ। ਠੀਕ ਆ ਜੀ। ਜਿਹਨਾਂ ਘਰਾਂ ਦੇ ਵਿੱਚ ਹੁਣ ਪੰਜਾਬੀ ਰਹਿੰਦੇ ਆ, ਕਿਰਾਏ ਤੇ ਬਿਠਾ ਲਿਓ, ਚਾਹੇ ਜਿਸ ਤਰ੍ਹਾਂ ਰਾਖੀ ਨੂੰ ਬਿਠਾ ਲਿਓ, ਕਿਸੇ ਕਿਸਮ ਦਾ ਬਿਠਾ ਲਿਓ, ਉਹ ਆਪਣਾ ਟਾਈਮ ਦੇ ਦੇਣ ਵੀ ਉਹ ਉਹਨਾਂ ਨੂੰ ਕਿੰਨੇ ਟਾਈਮ ਦੇ ਵਿੱਚ ਇੱਥੋਂ ਘਰੋਂ ਮਤਲਬ ਕੱਢਣਗੇ ਉਹ। ਠੀਕ ਆ, ਤੀਹ ਤਰੀਕ ਠੀਕ ਆ ਜੀ, ਤੀਹ ਤਰੀਕ ਠੀਕ ਆ।
ਹੋਰ ਹੋਰ ਠੀਕ ਠੀਕ
ਦੇਖੋ ਆ ਇਸ ਮਹੀਨੇ ਦੀ ਤੀਹ ਨੌ ਦੋ ਹਜ਼ਾਰ ਪੱਚੀ ਤੱਕ ਜਿਨ੍ਹਾਂ ਦੇ ਘਰਾਂ ਦੇ ਵਿੱਚ ਪ੍ਰਵਾਸੀ ਰਹਿੰਦੇ ਆ, ਉਹ ਆਪਣੇ ਉਹਨਾਂ ਨੂੰ ਘਰੋਂ ਕੱਢ ਦੇਣ। ਠੀਕ ਆ, ਆਪਣਾ ਅਰੇਂਜਮੈਂਟ ਜਿੱਥੇ ਮਰਜ਼ੀ ਕਰਨ, ਜਿੱਥੇ ਮਰਜ਼ੀ ਜਾਣ, ਉਹ ਉਹ ਸਾਡੇ ਪਿੰਡ ਦੇ ਵਿੱਚੋਂ ਤੀਹ ਤਰੀਕ ਤੱਕ ਚਲੇ ਜਾਣ।
ਇਹ ਘਰ ਵਾਲੇ ਦੀ ਜ਼ਿੰਮੇਵਾਰੀ ਆ।
ਇਹ ਉਹਨਾਂ ਦੇ ਘਰ ਵਾਲਿਆਂ ਦੀ ਜ਼ਿੰਮੇਵਾਰੀ ਹੈ, ਨਾ ਪੰਚ- ਅਹ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਕਹਿਣਾ, ਨਾ ਸਾਡੇ ਕਿਸੇ ਲੰਬੜਦਾਰ ਨੇ ਜਾ ਕੇ ਕਹਿਣਾ, ਨਾ ਕਿਸੇ ਹੋਰ ਮੋਹਤਵਾਰ ਬੰਦੇ ਨੇ ਜਾ ਕੇ ਕਹਿਣਾ। ਇਹ ਜਿਸ ਘਰ ਦੇ ਵਿੱਚ ਰਹਿੰਦੇ ਆ ਉਸ ਘਰ ਦੇ ਬੰਦੇ ਦੀ ਹੀ ਜ਼ਿੰਮੇਵਾਰੀ ਆ। ਠੀਕ ਹੈ ਜੀ,
ਜੇ ਕੋਈ ਨਹੀਂ ਮੰਨਦਾ ਫਿਰ ਉੱਤੇ ਕਾਰਵਾਈ।
ਉਹ ਤੇ ਕਾਰਵਾਈ ਕੀਤੀ ਜਾਊਗੀ, ਇਹ ਮਤਾ ਪਾ ਦੇਣਾ ਨਾਲੇ ਹੀ।
ਜੁਰਮਾਨਾ ਪਾਓ ਨਾਲ ਪੰਜ ਹਜ਼ਾਰ ਦਸ ਹਜ਼ਾਰ ਜੁਰਮਾਨਾ ਨਾਲ ਕੋਈ ਡੇਢ ਜਾਏਗਾ, ਉਹਨੂੰ ਪੰਜ ਹਜ਼ਾਰ ਨਾਲ ਜੁਰਮਾਨਾ ਦੇ ਕੇ ਜਾਵੇ, ਉਹਦਾ ਵਿੱਚ ਝੜ ਜਾਵੇ।
ਠੀਕ ਹੈ ਨਾ ਜੀ।
ਇਹ ਤਾਂ ਮਤਾ ਪੈਣਾ ਪੱਕਾ ਹੋਣਾ ਕੰਮ ਉਹ।
ਤੇ ਇੱਕ ਹੋਰ ਆ ਜੀ, ਜਿੱਦਾਂ ਨਾ ਹੁਣ ਇਕੱਲੇ ਪ੍ਰਵਾਸੀ ਨਹੀਂ, ਸਾਡੇ ਪਿੰਡ ਦੇ ਵਿੱਚ ਨਾ ਬਹੁਤ ਸਾਰੇ ਪੰਜਾਬੀ।